ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲੋ, ਜੋ ਮਰਜ਼ੀ ਝੂਠ ਬੋਲੀ ਜਾ।
ਉਹ ਪਹਿਲਾਂ ਭੋਲਾ ਆ ਗਿਆ ਸੀ, ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ।
ਫੋਨ ਨਹੀਂ ਲਿਆਉਣਾ। ਇੱਕ ਖਲੋ, ਇੱਕ ਮਿੰਟ, ਲਾ ਹੱਥ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ। ਆ ਵੇਖੋ।
ਭਾਜੀ, ਕਾਹਦੇ ਕੇਸ 'ਚ? ਭਾਜੀ, ਕਾਹਦੇ ਕੇਸ 'ਚ ਅੰਦਰ ਕੀਤਾ? ਕਾਹਦੇ ਕੇਸ 'ਚ ਅੰਦਰ ਕੀਤਾ? ਇਹ ਤੁਹਾਡੀਆਂ ਨਹੀਂ ਆ। ਇਹ ਤਾਂ ਭਾਈ ਤੁਹਾਡੀਆਂ ਗੋਲੀਆਂ। ਨਹੀਂ, ਉਹ ਕਿਤੇ ਲੈ ਗਿਆ। ਭਾਜੀ, ਤੁਹਾਡੀਆਂ, ਇਹ ਗੋਲੀਆਂ ਤੁਹਾਡੀਆਂ। ਕਿਉਂ ਝੂਠ ਬੋਲਦੇ ਪਏ? ਨਹੀਂ, ਕਿੱਦਾਂ ਮਿਲ ਗਈ? ਆਹ ਕੋਟ ਖਾਲਸਾ ਰਿਹਾ, ਵੇਖੋ। ਉਹ ਵੇਖਿਓ। ਉਹ ਵੇਖੋ। ਜੇ ਮੇਰੀ ਗੱਲ ਸੁਣ ਲਾ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਉਹ ਤੁਸੀਂ ਬਚੇ ਨਹੀਂ ਛੱਡਣਾ। ਇਹਨਾਂ ਪੈਸੇ ਖਾਧੇ ਭਾਜੀ, ਪੈਸੇ ਖਾਧੇ ਤੇਰੇ ਪੈਸੇ।
ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ। ਆਹ ਸਰਕਾਰੀ ਪੈਸੇ ਖਾਣ ਵਾਲੇ, ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਧੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਲ ਲੈ ਜਾਓ। ਨਾ ਰੱਜੀ, ਓਏ ਰੱਜੀ ਬੋਲਾ। ਪਾਣੀ, ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਵੇਖੋ, ਇੱਧਰ ਵੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ, ਆ ਲੋ, ਆ ਲੋ, ਆ ਵੇਖੋ, ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ, ਆ ਜਾਓ, ਇਹਨਾਂ ਦੇ ਮੁਲਾਜ਼ਮ, ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ, ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਉਹ ਸਾਡੇ ਹੱਥ ਦੀ, ਮੇਰੀ ਭੈਣ ਨੂੰ ਲਹੂ ਲੁਹਾਈ ਖਾਧਾ, ਹੈਂ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ
ਕੋਈ ਨਹੀਂ।
ਬੱਚਾ ਫੜਾਉ ਚੱਲਿਆ ਕੁੱਤਿਆ, ਬਾਹਰ ਨਿਕਲ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ, ਆ ਜੋ ਮਰਜ਼ੀ ਝੂਠ ਬੋਲੀ ਜਾ।
ਮੀਡੀਆ ਬੋਲ
ਤੇਰਾ ਕਾਕੜਾ ਵੀ ਮਰ ਜਾ, ਮਰ ਜਾ ਕੁੱਤਿਆ, ਮਰ ਜਾ ਕੁੱਤਿਆ, ਤੁਹਾਡਾ ਬੇੜਾ ਗਰਕ।
ਉਹ ਪਹਿਲਾਂ ਭੋਲਾ ਆ ਗਿਆ ਸੀ, ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ
ਫੋਨ ਨਹੀਂ ਲਿਆਉਣਾ। ਇੱਕ ਖਲੋ, ਇੱਕ ਮਿੰਟ ਲਾ ਤੋ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਹਲੋ। ਆ ਵੇਖੋ।
ਭਾਜੀ, ਸਾਰੇ ਕੇਸ ਚ, ਭਾਜੀ, ਸਾਰੇ ਕੇਸ ਅੰਦਰ ਕੀਤਾ, ਸਾਰੇ ਕੇਸ ਅੰਦਰ ਕੀਤਾ। ਇਹ ਤੁਹਾਡੀਆਂ ਨਹੀਂ ਆ, ਇਹ ਭਾਈ ਤੁਹਾਡੀਆਂ ਗੋਲੀਆਂ ਨਹੀਂ, ਉਹ ਕਿਤੇ ਲੈ ਗਿਆ ਭਾਜੀ ਤੁਹਾਡੀਆਂ, ਇਹ ਗੋਲੀਆਂ ਤੁਹਾਡੀਆਂ। ਕਿਉਂ ਝੂਠ ਬੋਲਦੇ ਪਏ ਹੋ? ਨਹੀਂ, ਕਿੱਦਾਂ ਮਿਲ ਗਈ? ਆਹ ਕੋਟ ਖਾਲਸਾ ਰਿਹਾ, ਵੇਖੋ, ਉਹ ਵੇਖਿਓ, ਉਹ ਵੇਖੋ। ਜੇ ਮੇਰੀ ਗੱਲ ਸੁਣ ਲਾ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਤੇ ਤੁਸੀਂ ਬੱਚੇ ਨਹੀਂ ਛੱਡਣਾ। ਇਹਨਾਂ ਪੈਸੇ ਖਾਧੇ ਭਾਜੀ, ਪੈਸੇ ਖਾਧੇ ਤੇਰੇ ਪੈਸੇ।
ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ।
ਦਵਾਈ ਖਾਦਾ।
ਆਹ ਸਰਕਾਰੀ ਪੈਸੇ ਖਾਣ ਵਾਲੇ ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਧੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਰਾ ਲੈ ਜੋ। ਨਾ ਰੱਜੀ, ਓਏ ਰੱਜੀ ਬੋਲ। ਪਾਣੀ, ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ, ਆ ਲੋ, ਆ ਵੇਖੋ ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ ਐ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਹੈਂ, ਉਹ ਸਾਡੇ ਹੱਥ ਵੀ ਮੇਰੀ ਭੈਣ ਨੂੰ ਲਹੂ ਲੁਹਾਈ ਖਾਧਾ, ਹੈਂ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ ਵੀ ਖਾਈ ਜਾਣੀ।
ਬਾਹਰ ਨਿਕਲ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ। ਆ ਜੋ ਮਰਜ਼ੀ ਝੂਠ ਬੋਲੀ ਜਾ।
ਮੀਡੀਆ
ਤੇਰਾ ਕਾਕਾ ਵੀ ਮਰ ਜਾ, ਮਰ ਜਾ ਕੁੱਤਿਆ, ਮਰ ਜਾ ਕੁੱਤਿਆ, ਤੁਹਾਡਾ ਬੇੜਾ ਗਰਕ।
ਉਹ ਪਹਿਲਾਂ ਭੋਲਾ ਆ ਗਿਆ ਸੀ, ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ
ਫੋਨ ਨਹੀਂ ਲਿਆਉਣਾ। ਇਹ ਖਲੋ ਇੱਕ ਮਿੰਟ, ਲਾ ਹੱਥ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ। ਆ ਵੇਖੋ।
ਭਾਜੀ, ਸਾਰੇ ਕੇਸ 'ਚ, ਭਾਜੀ, ਸਾਰੇ ਕੇਸ ਅੰਦਰ ਕੀਤਾ, ਸਾਰੇ ਕੇਸ ਅੰਦਰ ਕੀਤਾ। ਇਹ ਤੁਹਾਡੀਆਂ ਨਹੀਂ ਆ, ਇਹ ਤਾਂ ਭਾਈ ਤੁਹਾਡੀਆਂ ਗੋਲੀਆਂ ਨਹੀਂ, ਉਹ ਕਿਤੇ ਲੈ ਗਿਆ ਭਾਜੀ, ਤੁਹਾਡੀਆਂ ਇਹ ਗੋਲੀਆਂ ਤੁਹਾਡੀਆਂ ਆ। ਕਿਉਂ ਝੂਠ ਬੋਲਦੇ ਪਏ ਹੋ? ਨਹੀਂ, ਕਿੱਦਾਂ ਮਤਲਬ ਕੀ ਹੈ? ਆਹ ਕੋਟ ਖਾਲਸਾ ਰਿਹਾ, ਵੇਖੋ, ਉਹ ਵੇਖਿਓ, ਉਹ ਵੇਖੋ। ਜੇ ਮੇਰੀ ਗੱਲ ਸੁਣ ਲਾ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਤੇ ਤੁਸੀਂ ਬੱਜੇ ਨਹੀਂ ਛੁੱਟਣਾ। ਇਹਨਾਂ ਪੈਸੇ ਖਾਧੇ ਭਾਜੀ, ਪੈਸੇ ਖਾਧੇ ਤੇਰੇ ਪੈਸੇ।
ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ।
ਦਵਾਈ ਖਾਦਾ।
ਆਹ ਸਰਕਾਰੀ ਪੈਸੇ ਖਾਣ ਵਾਲੇ, ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਧੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਲ ਲੈ ਜਾਓ। ਨਾ ਰੱਜੀ, ਓਏ ਰੱਜੀ ਬੋਲਾ। ਪਾਣੀ, ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ, ਆ ਲੋ, ਆ ਵੇਖੋ ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਉਹ ਸਾਡੇ ਹੱਥ ਵੀ ਮੇਰੀ ਭੈਣ ਨੂੰ ਲਹੂ ਲੁਹਾਈ ਖਾਧਾ, ਹੈਂ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ ਤਾਂ ਕੋਈ ਨਹੀਂ।
ਫੜਾਉ ਚੱਲਿਆ ਕੁੱਤਿਆ, ਬਾਹਰ ਨਿਕਲ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ। ਆ ਜੋ ਮਰਜ਼ੀ ਝੂਠ ਬੋਲੀ ਜਾ।
ਮੀਡੀਆ
ਤੇਰਾ ਕਾਕਾ ਵੀ ਮਰ ਜਾ, ਮਰ ਜਾ ਕੁੱਤਿਆ, ਮਰ ਜਾ ਕੁੱਤਿਆ, ਤੁਹਾਡਾ ਬੇੜਾ ਗਰਕ।
ਉਹ ਪਹਿਲਾਂ ਭੋਲਾ ਆ ਕੇ ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ ਨੂੰ।
ਫੋਨ ਨਹੀਂ, ਇੱਕ ਖਲੋ, ਇੱਕ ਮਿੰਟ ਲਾ ਤੂੰ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਹਲੋ। ਆ ਵੇਖੋ।
ਭਾਜੀ, ਕਰ ਕੇਸ ਚ, ਭਾਜੀ, ਕਰ ਕੇਸ ਅੰਦਰ ਕੀਤਾ, ਕਰ ਕੇਸ ਅੰਦਰ ਕੀਤਾ। ਇਹ ਤੁਹਾਡੀਆਂ ਨਹੀਂ ਆ, ਇਹ ਭਾਈ ਤੁਹਾਡੀਆਂ ਗੋਲੀਆਂ ਨਹੀਂ, ਉਹ ਕਿਤੇ ਲੈ ਗਿਆ ਭਾਜੀ, ਤੁਹਾਡੀਆਂ ਇਹ ਗੋਲੀਆਂ ਤੁਹਾਡੀਆਂ ਆ। ਕਿਉਂ ਝੂਠ ਬੋਲਦੇ ਪਏ ਹੋ? ਨਹੀਂ, ਕਿੱਦਾਂ ਮਿਲ ਗਈ? ਆਹ ਕੋਟ ਖਾਲਸਾ ਰਿਹਾ, ਵੇਖੋ, ਉਹ ਵੇਖਿਓ, ਉਹ ਵੇਖੋ। ਜੇ ਮੇਰੀ ਗੱਲ ਸੁਣ ਲੈ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਉਹ ਤੁਸੀਂ ਬੱਜੇ ਨਹੀਂ ਛੁੱਟਣਾ। ਇਹਨਾਂ ਪੈਸੇ ਖਾਦੇ ਭਾਜੀ, ਪੈਸੇ ਖਾਦੇ ਤੇਰੇ ਪੈਸੇ।
ਜਿਹੜੇ ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ।
ਖਾਦਾ।
ਆਹ ਸਰਕਾਰੀ ਪੈਸੇ ਖਾਣ ਵਾਲੇ ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਦੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਲ ਲੈ ਜਾਓ। ਨਾ ਰੱਜੀ, ਓਏ ਰੱਜੀ ਬੋਲ। ਪਾਣੀ, ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ, ਆ ਲੋ, ਆ ਵੇਖੋ ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਹੈਂ, ਉਹ ਸਾਡੇ ਹੱਕ ਦੀ, ਮੇਰੀ ਭੈਣ ਨੂੰ ਲਹੂ ਲੁਹਾਈ ਖਾਧਾ, ਹੈਂ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ ਤਾਂ ਕੋਈ ਨਹੀਂ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ, ਆ ਜੋ ਮਰਜ਼ੀ ਝੂਠ ਬੋਲੀ ਜਾ।
ਮੀਡੀਆ ਤੇਰਾ ਕਾਕਾ ਵੀ ਮਰ ਜਾ, ਮਰ ਜਾ ਕੁੱਤਿਆ, ਮਰ ਜਾ ਕੁੱਤਿਆ, ਤੁਹਾਡਾ ਬੇੜਾ ਗਰਕ।
ਉਹ ਪਹਿਲਾਂ ਭੋਲਾ ਆ ਗਿਆ ਸੀ, ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ ਨੂੰ।
ਫੋਨ ਨਹੀਂ ਲਿਆਉਣਾ। ਇੱਕ ਖਲੋਇਆ, ਇੱਕ ਮਿੰਟ ਲਾ ਤੂੰ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਹਲੋ। ਆ ਵੇਖੋ।
ਭਾਜੀ, ਸਾਰੇ ਕੇਸ ਚ, ਭਾਜੀ, ਸਾਰੇ ਕੇਸ ਅੰਦਰ ਕੀਤਾ, ਸਾਰੇ ਕੇਸ ਅੰਦਰ ਕੀਤਾ। ਇਹ ਤੁਹਾਡੀਆਂ ਨਹੀਂ ਆ, ਇਹ ਭਾਈ ਤੁਹਾਡੀਆਂ ਗੋਲੀਆਂ ਨਹੀਂ, ਉਹ ਕਿਤੇ ਲੈ ਗਿਆ ਭਾਜੀ ਤੁਹਾਡੀਆਂ, ਇਹ ਗੋਲੀਆਂ ਤੁਹਾਡੀਆਂ ਆ। ਕਿਉਂ ਝੂਠ ਬੋਲਦੇ ਪਏ ਹੋ? ਨਹੀਂ, ਕਿੱਦਾਂ ਮਿਲ ਗਈ? ਇਹ ਕੋਟ ਖਾਲਸਾ ਰਿਹਾ, ਵੇਖੋ, ਉਹ ਵੇਖਿਓ, ਉਹ ਵੇਖੋ। ਜੇ ਮੇਰੀ ਗੱਲ ਸੁਣ ਲੈ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਤਾਂ ਤੁਸੀਂ ਬੱਜੇ ਨਹੀਂ ਛੱਡਣਾ। ਇਹਨਾਂ ਪੈਸੇ ਖਾਦੇ ਭਾਜੀ, ਪੈਸੇ ਖਾਦੇ ਤੇਰੇ ਪੈਸੇ।
ਜਿਹੜੇ ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ।
ਦਵਾਈ ਖਾਦਾ।
ਆਹ ਸਰਕਾਰੀ ਪੈਸੇ ਖਾਣ ਵਾਲੇ ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਂਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਦੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਰਾ ਲੈ ਜੋ। ਨਾ ਰੱਜੀ, ਓਏ ਰੱਜੀ ਬੋਲਾ। ਸਾਰੀ ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ, ਆ ਲੋ, ਆ ਵੇਖੋ, ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ ਐ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਹੈਂ, ਉਹ ਸਾਡੇ ਹੱਥ ਵੀ ਮੇਰੀ ਭੈਣ ਨੂੰ ਲਹੂ ਲੁਹਾਈ ਖਾਦਾ, ਹੈਂ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ ਤਾਂ ਖਾਈ ਜਾਣੀ ਮੋਬਾਈਲ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ, ਆ ਜੋ ਮਰਜ਼ੀ ਝੂਠ ਬੋਲੀ ਜਾ।
ਮੀਡੀਆ।
ਤੇਰਾ ਕਾਕਾ ਵੀ ਮਰ ਜਾ, ਮਰ ਜਾ ਕੁੱਤਿਆ।
ਉਹ ਪਹਿਲਾਂ ਭੋਲਾ ਆ ਕੇ ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ ਨੂੰ।
ਫੋਨ ਨਹੀਂ ਲਿਆਉਣਾ। ਇੱਕ ਖਲੋਇਆ, ਇੱਕ ਮਿੰਟ ਲਾ ਤੂੰ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਹਲੋ। ਆ ਵੇਖੋ।
ਭਾਜੀ, ਸਾਰੇ ਕੇਸ 'ਚ, ਭਾਜੀ, ਸਾਰੇ ਕੇਸ ਅੰਦਰ ਕੀਤਾ, ਸਾਰੇ ਕੇਸ ਅੰਦਰ ਕੀਤਾ। ਇਹ ਤੁਹਾਡੀਆਂ ਨਹੀਂ ਆ, ਇਹ ਭਾਈ ਤੁਹਾਡੀਆਂ ਗੋਲੀਆਂ ਨਹੀਂ, ਉਹ ਕਿਤੇ ਲੈ ਗਿਆ ਭਾਜੀ ਤੁਹਾਡੀਆਂ, ਇਹ ਗੋਲੀਆਂ ਤੁਹਾਡੀਆਂ ਆ। ਕਿਉਂ ਝੂਠ ਬੋਲਦੇ ਪਏ ਹੋ? ਨਹੀਂ, ਕਿੱਦਾਂ ਮਿਲ ਗਈ? ਆਹ ਕੋਟ ਖਾਲਸਾ ਰਿਹਾ, ਵੇਖੋ, ਉਹ ਵੇਖਿਓ, ਉਹ ਵੇਖੋ। ਜੇ ਮੇਰੀ ਗੱਲ ਸੁਣ ਲਾ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਉਹ ਤੁਸੀਂ ਬੱਜੇ ਨਹੀਂ ਛੱਡਣਾ। ਇਹਨਾਂ ਪੈਸੇ ਖਾਧੇ ਭਾਜੀ, ਪੈਸੇ ਖਾਧੇ ਤੇਰੇ ਪੈਸੇ।
ਜਿਹੜੇ ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ।
ਦਵਾਈ ਖਾਦਾ।
ਆਹ ਸਰਕਾਰੀ ਪੈਸੇ ਖਾਣ ਵਾਲੇ ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਧੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਲ ਲੈ ਜੋ। ਨਾ ਰੱਜੀ, ਓਏ ਰੱਜੀ ਬੋਲ। ਪਾਣੀ, ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ, ਆ ਲੋ, ਆ ਵੇਖੋ ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਉਹ ਸਾਡੇ ਹੱਥ ਵੀ ਮੇਰੀ ਭੈਣ ਨੂੰ ਲਹੂ ਲੁਹਾਈ ਖਾਧਾ ਹੈ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ ਬਾਹਰ ਨਿਕਲ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ। ਆ ਜੋ ਮਰਜ਼ੀ ਝੂਠ ਬੋਲੀ ਜਾ।
<laughs>
ਤੇਰਾ ਕਾਕਾ ਵੀ ਮਰ ਜਾ, ਮਰ ਜਾ ਕੁੱਤਿਆ, ਮਰ ਜਾ ਕੁੱਤਿਆ, ਤੁਹਾਡਾ ਬੇੜਾ ਗਰਕ।
ਉਹ ਪਹਿਲਾਂ ਭੋਲਾ ਆ ਗਿਆ ਸੀ, ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ ਨੂੰ।
ਫੋਨ ਨਹੀਂ ਲਿਆਉਣਾ। ਵੇਖ, ਖਲੋ ਇੱਕ ਮਿੰਟ, ਲਾ ਹੱਥ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ। ਆ ਵੇਖੋ।
ਭਾਜੀ, ਸਾਰੇ ਕੇਸ 'ਚ, ਭਾਜੀ, ਸਾਰੇ ਕੇਸ ਅੰਦਰ ਕੀਤਾ, ਸਾਰੇ ਕੇਸ ਅੰਦਰ ਕੀਤਾ। ਇਹ ਤੁਹਾਡੀਆਂ ਨਹੀਂ ਆ, ਇਹ ਭਾਈ ਤੁਹਾਡੀਆਂ ਗੋਲੀਆਂ ਨਹੀਂ, ਉਹ ਕਿਤੇ ਲੈ ਗਿਆ ਭਾਜੀ ਤੁਹਾਡੀਆਂ, ਇਹ ਗੋਲੀਆਂ ਤੁਹਾਡੀਆਂ ਆ। ਕਿਉਂ ਝੂਠ ਬੋਲਦੇ ਪਏ ਹੋ? ਨਹੀਂ, ਕਿੱਦਾਂ ਮਿਲ ਗਈ? ਆਹ ਕੋਟ ਖਾਲਸਾ ਰਿਹਾ, ਵੇਖੋ, ਉਹ ਵੇਖਿਓ, ਉਹ ਵੇਖੋ। ਜੇ ਮੇਰੀ ਗੱਲ ਸੁਣ ਲੈ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਉਹ ਤੁਸੀਂ ਬੱਜੇ ਨਹੀਂ ਛੱਡਣਾ। ਇਹਨਾਂ ਪੈਸੇ ਖਾਧੇ ਭਾਜੀ, ਪੈਸੇ ਖਾਧੇ ਤੇਰੇ ਪੈਸੇ।
ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ।
ਦਵਾਈ ਖਾਦਾ।
ਆਹ ਸਰਕਾਰੀ ਪੈਸੇ ਖਾਣ ਵਾਲੇ ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਂਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਧੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਲ ਲੈ ਜੋ। ਨਾ ਰੱਜੀ, ਓਏ ਰੱਜੀ ਬੋਲਾ। ਪਾਣੀ, ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ, ਆ ਲੋ, ਆ ਲੋ, ਆ ਵੇਖੋ, ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਉਹ ਸਾਡੇ ਹੱਥ ਵੀ ਮੇਰੀ ਭੈਣ ਨੂੰ ਲਹੂ ਲੁਹਾਈ ਖਾਧਾ, ਹੈਂ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ ਤਾਂ ਕੋਈ ਨਹੀਂ।
ਲਾਲ ਵੜ ਕੇ ਤੇਰਾ ਬੱਚਾ ਫੜਾਉ ਚੱਲਿਆ ਕੁੱਤਿਆ। ਬਾਹਰ ਨਿਕਲ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ। ਆ ਜੋ ਮਰਜ਼ੀ ਝੂਠ ਬੋਲੀ ਜਾ।
ਮੀਡੀਆ
ਤੇਰਾ ਕਾਕਾ ਵੀ ਮਰ ਜਾ, ਮਰ ਜਾ ਕੁੱਤਿਆ, ਮਰ ਜਾ ਕੁੱਤਿਆ, ਤੁਹਾਡਾ ਬੇੜਾ ਗਰਕ।
ਉਹ ਪਹਿਲਾਂ ਭੋਲਾ ਆ ਗਿਆ ਸੀ, ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ ਨੂੰ।
ਫੋਨ ਨਹੀਂ, ਇੱਕ ਖਲੋ, ਇੱਕ ਮਿੰਟ ਲਾ ਤੂੰ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ। ਆ ਵੇਖੋ।
ਭਾਜੀ, ਸਾਰੇ ਕੇਸ ਚ, ਭਾਜੀ, ਸਾਰੇ ਕੇਸ ਅੰਦਰ ਕੀਤਾ, ਸਾਰੇ ਕੇਸ ਅੰਦਰ ਕੀਤਾ। ਇਹ ਤੁਹਾਡੀਆਂ ਨਹੀਂ ਆ, ਇਹ ਭਾਈ ਤੁਹਾਡੀਆਂ ਗੋਲੀਆਂ ਨਹੀਂ, ਉਹ ਕਿਤੇ ਲੈ ਗਿਆ ਭਾਜੀ ਤੁਹਾਡੀਆਂ, ਇਹ ਗੋਲੀਆਂ ਤੁਹਾਡੀਆਂ ਆ। ਕਿਉਂ ਝੂਠ ਬੋਲਦੇ ਪਏ ਹੋ? ਨਹੀਂ, ਕਿੱਦਾਂ ਮਤਲਬ ਕੀ ਹੈ? ਆਹ ਕੋਟ ਖਾਲਸਾ ਰਿਹਾ, ਵੇਖੋ, ਉਹ ਵੇਖਿਓ, ਉਹ ਵੇਖੋ। ਜੇ ਮੇਰੀ ਗੱਲ ਸੁਣ ਲਾ, ਜੇ ਭੈਣ ਨੂੰ ਕੁਝ ਹੋ ਗਿਆ ਨਾ, ਉਹ ਤੁਸੀਂ ਬੱਚੇ ਨਹੀਂ ਛੱਡਣਾ। ਇਹਨਾਂ ਪੈਸੇ ਖਾਧੇ ਭਾਜੀ, ਪੈਸੇ ਖਾਧੇ ਤੇਰੇ ਪੈਸੇ।
ਜਿਹੜੇ ਬੋਲਦੇ ਨਹੀਂ।
ਆਹ ਵੇਖੋ, ਸਰਕਾਰੀ ਪੈਸੇ ਖਾਣ ਵਾਲੇ।
ਦਵਾਈ ਖਾਦਾ।
ਆਹ ਸਰਕਾਰੀ ਪੈਸੇ ਖਾਣ ਵਾਲੇ ਰਿਸ਼ਵਤਖੋਰ। ਆਹ ਕੋਟ ਖਾਲਸਾ ਦੇ, ਕੋਟ ਖਾਲਸਾ ਚੌਕ ਦੀ ਚੌਂਕੀ।
ਹੁਣ ਨਾ ਤੂੰ ਬਚਿਆ, ਹੁਣ ਨਾ ਬਚਿਆ।
ਤੂੰ ਨਹੀਂ ਬਚਿਆ, ਤੈਨੂੰ ਨਹੀਂ ਛੱਡਣਾ, ਤੈਨੂੰ ਨਹੀਂ ਛੱਡਣਾ।
ਆ ਸਾਰਿਆਂ ਨੇ ਪੈਸੇ ਖਾਧੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਪਏ, ਸਾਰੇ ਮੁਲਾਜ਼ਮ ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਆ, ਹੈਂ? ਆ ਵੇਖੋ। ਆ ਲੋ, ਆ ਲੋ, ਆ ਵੇਖੋ, ਆ ਲੋ, ਆ ਜੋ, ਆ ਵੇਖੋ, ਆ ਵੇਖੋ, ਆ ਵੀ ਨਾਲ ਲੈ ਜਾਓ। ਨਾ ਰੱਜੀ, ਓਏ ਰੱਜੀ ਬੋਲਾ। ਪਾਣੀ, ਪਾਣੀ ਪਾ ਦੇ ਮੂੰਹ 'ਚ। ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ। ਆ ਲੋ, ਆ ਵੇਖੋ, ਆਹ ਸਾਰੇ ਮੁਲਾਜ਼ਮ ਰਲੇ ਜੋ, ਆ ਜੋ ਮੇਨ ਹੈੱਡ, ਆ ਵੇਖੋ, ਆ ਲੋ, ਆ ਜੋ, ਆ ਲੋ, ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ। ਆ ਲੋ, ਆ ਲੋ, ਆ ਵੇਖੋ ਸਾਡੇ, ਆ ਲੋ, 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 ਉਹਨੂੰ ਉਠਾ, ਉਹਨੂੰ ਉਠਾ, ਹਾਏ, ਉਹਨੂੰ ਉਠਾ। ਨਹੀਂ ਹੋਈ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਦੇ ਮੁਲਾਜ਼ਮ ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਜਾਓ, ਆ ਜਾਓ, ਇਹਨਾਂ ਦੇ ਮੁਲਾਜ਼ਮ ਆ ਸਾਰੇ ਰਲ ਕੇ ਇਹਨਾਂ ਨੇ, ਜਿਨ੍ਹਾਂ ਦੇ ਆਪਣੇ ਮੂੰਹ ਤੇ ਗਾਲਾਂ ਚੜ੍ਹੀਆਂ, ਭੈਣ ਤੋਂ ਸਿਵਾ ਜਿਹੜੇ ਬੋਲਦੇ ਨਹੀਂ, ਉਹ ਸਾਡੇ ਹੱਥ ਵੀ ਮੇਰੀ ਭੈਣ ਨੂੰ ਲਹੂ ਲੁਹਾਈ ਖਾਧਾ, ਹੈਂ, ਰਿਸ਼ਵਤ ਖਾਧੀ ਇਹਨਾਂ ਨੇ, ਰਿਸ਼ਵਤ ਖਾਧੀ। ਆ ਲੋ, ਆ ਲੋ, ਆ ਸਾਰੇ, ਆ ਲੋ, ਆ ਲੋ, ਆ।
ਮੇਰਾ ਤਾਂ ਕੋਈ ਨਹੀਂ ਮੋਬਾਈਲ। ਬੱਚੇ ਫੜਾਉ ਚੱਲਿਆ ਕੁੱਤਿਆ, ਬਾਹਰ ਨਿਕਲ।
ਆ ਵੇਖੋ, ਆ ਮੁਲਾਜ਼ਮ।
ਬਾਹਰ ਨਿਕਲ ਆ, ਜੋ ਮਰਜ਼ੀ ਝੂਠ ਬੋਲੀ ਜਾ।
ਮੀਡੀਆ
ਤੇਰਾ ਕਾਕਾ ਵੀ ਮਰ ਜਾ, ਮਰ ਜਾ ਕੁੱਤਿਆ, ਮਰ ਜਾ ਕੁੱਤਿਆ, ਤੁਹਾਡਾ ਬੇੜਾ ਗਰਕ।
ਉਹ ਪਹਿਲਾਂ ਭੋਲਾ ਆ ਗਿਆ ਸੀ, ਇਹਨਾਂ ਨੂੰ ਖਵਾ ਗਿਆ ਪੈਸੇ, ਪਹਿਲਾਂ ਖਵਾ ਗਿਆ। ਵੇਖੋ ਮੁਲਾਜ਼ਮ ਸਾਰੇ।
ਵੀਰ ਮੇਰਾ, ਆਪਣਾ ਫੋਨ ਜੇਬ 'ਚ ਪਾ ਲਾ।
ਭਾਜੀ, ਫੋਨ ਤੁਸੀਂ ਰੋਕ ਨਹੀਂ ਸਕਦੇ।
ਪਾਣੀ ਲਿਆਓ ਭਾਜੀ ਉਹਨਾਂ ਕੋਲ।
ਫੋਨ ਨਹੀਂ ਫੇਰ ਖਲੋਇਆ, ਇੱਕ ਮਿੰਟ ਲਾ ਤੂੰ।
ਆ ਵੇਖੋ, ਆ ਵੇਖੋ, ਰਲ ਕੇ ਇਹਨਾਂ ਨੇ ਮਾਰਿਆ ਜੋ, ਇਹਨਾਂ ਦੇ ਮੁਲਾਜ਼ਮ ਵਿੱਚੇ ਜੋ।
ਆ।
ਆ ਵੇਖੋ।
ਭਾਜੀ ਕਰ।